Tiwana Radio ਦੇ ਸਤਿਕਾਰਤ ਸਰੋਤਿਓ, ਲਓ ਤੁਹਾਡੀ ਪੇਸ਼ੇ ਨਜ਼ਰ ਹੈ ਬਾਬਾ ਬੀਰ ਸਿੰਘ ਨੌਰੰਗਾਬਾਦੀ ਕੌਣ ਸੀ। ਉਹਨਾਂ ਦਾ ਸ਼ਹੀਦੀ ਦਿਵਸ ਮਨਾਇਆ ਗਿਆ, ਮਨਾਇਆ ਜਾ ਰਿਹਾ ਅਲੱਗ-ਅਲੱਗ ਥਾਵਾਂ 'ਤੇ, ਜੋ ਕੈਲੰਡਰ ਦੇ ਮੁਤਾਬਕ ਕਿਤੇ ਦਿਨ ਕਿਤੇ ਰਾਤ। ਸੋ ਉਸ ਸੰਬੰਧੀ ਨਰਿੰਦਰ ਸਿੰਘ ਸੋਨੀਆ ਦੀ ਇੱਕ ਰਿਪੋਰਟ ਹੈ ਔਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਸੰਤ ਬਾਬਾ ਬੀਰ ਸਿੰਘ ਨੌਰੰਗਾਬਾਦੀ ਦਾ ਜੀਵਨ ਤੇ ਸ਼ਹੀਦੀ ਸਾਂਝੇ ਪੰਜਾਬ, ਦੇਸ਼ ਪੰਜਾਬ ਤੇ ਸੰਸਾਰ ਲਈ ਪ੍ਰੇਰਨਾ ਸਰੋਤ ਹੈ। ਬਿਕਰਮੀ ਸੰਮਤ ਅਠਾਰਾਂ ਸੌ ਨੱਬੇ ਨੂੰ ਪੰਜਾਬ ਅਤੇ ਭਾਰਤ ਦੇ ਹੋਰ ਹਿੱਸਿਆਂ ਦੇ ਵਿੱਚ ਹੈਜ਼ੇ ਦੀ ਬਿਮਾਰੀ ਫੈਲ ਗਈ ਸੀ, ਅਠਾਰਾਂ ਸੌ ਨੱਬੇ ਬਿਕਰਮੀ ਨੂੰ। ਤੇ ਜਦੋਂ ਬਾਬਾ ਬੀਰ ਸਿੰਘ ਨੌਰੰਗਾਬਾਦੀ ਨੇ ਆਪਣੇ ਸਾਥੀਆਂ ਨੂੰ ਉਪਦੇਸ਼ ਦਿੱਤਾ ਸੀ ਕਿ ਨੌਰੰਗਾਬਾਦ ਦਾ ਜੋ ਇਲਾਕਾ ਹੈ ਪਾਕਿਸਤਾਨ ਦੇ ਵਿੱਚ ਹੈ ਹੁਣ ਇਹ, ਤੇ ਡੇਰੇ ਦੇ ਵਿੱਚ ਖੂਹ ਦਾ ਸਵੱਛ ਪਾਣੀ ਲੈ ਕੇ ਦੂਸਰੇ ਖੂਹਾਂ ਦੇ ਵਿੱਚ ਪਾਓ, ਰੋਗੀਆਂ ਦੀ ਦੇਖਭਾਲ ਦੇ ਨਾਲ ਨਾਲ ਦਵਾਦਾਰੀ ਕਰੋ। ਸੋ ਪਾਣੀ ਜਿਹੜਾ ਹੈਗਾ ਉਸ ਨੂੰ ਸਵੱਛ ਕਰਨ ਦੇ ਗੁਰ ਸਮਝਾ ਕੇ ਉਹਨਾਂ ਨੇ ਪੰਜਾਬ ਦੇ ਵਿੱਚ ਹੈਜ਼ੇ ਦੀ ਬਿਮਾਰੀ ਨੂੰ ਰੋਕਣ ਦੇ ਵਿੱਚ ਅਹਿਮ ਰੋਲ ਨਿਭਾਇਆ ਸੀ। ਤੇ ਬਾਬਾ ਬੀਰ ਸਿੰਘ ਨੌਰੰਗਾਬਾਦੀ ਜਿਹੜੇ ਸਿੱਖ ਰਾਜ ਦੇ ਅੰਤਲੇ ਦਿਨਾਂ ਦੇ ਦੌਰਾਨ ਅੰਗਰੇਜ਼ ਸਾਮਰਾਜ ਵੱਲੋਂ ਪੰਜਾਬ ਨੂੰ ਹਥਿਆਉਣ ਦੀਆਂ ਕੁਟਲ ਚਾਲਾਂ ਨੂੰ ਪਛਾੜਨ ਤੇ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਲਾਹੌਰ ਦਰਬਾਰ ਦੇ ਵਿੱਚ ਪਈ ਫੁੱਟ ਜੋ ਸੀਗਾ ਸੀਗੀ ਭਰਾ ਮਾਰੂ ਜਿਹੜੀ ਜੰਗ ਸੀ, ਉਸ ਨੂੰ ਟਾਲਣ ਲਈ ਸ਼ਾਂਤਮਈ ਰਹਿੰਦੇ ਹੋਏ ਉਹਨਾਂ ਨੇ ਸ਼ਹੀਦੀ ਦਿੱਤੀ। ਉਹਨਾਂ ਦਾ ਇੱਕ ਸੌ ਅੱਸੀਵਾਂ ਸ਼ਹੀਦੀ ਦਿਹਾੜਾ ਜਿਹੜਾ ਹੈਗਾ ਨੌ ਮਈ ਸਤਾਈ ਵਿਸਾਖ ਨੂੰ ਮਨਾਇਆ ਗਿਆ। ਤੇ ਸਾਂਝੇ ਪੰਜਾਬ ਦੇ ਵਿੱਚ ਜਨ ਚੇਤਨਾ ਦੇ ਵਿੱਚ ਐਸੇ ਨਾਇਕ ਮਹਾਨ ਸ਼ਹੀਦ ਸਨ ਬਾਬਾ ਵੀਰ ਸਿੰਘ। ਉਹਨਾਂ ਨੂੰ ਦਰਿਆ ਬਿਆਸ ਦੇ ਕੰਢੇ ਮੁੰਨਿਆਂ ਵਾਲੀ ਵਿਖੇ ਲਾਹੌਰ ਦਰਬਾਰ ਦੇ ਵਜ਼ੀਰ ਹੀਰਾ ਸਿੰਘ ਡੋਗਰੇ ਵੱਲੋਂ ਭੇਜੀਆਂ ਫੌਜਾਂ ਦੁਆਰਾ ਸ਼ਹੀਦ ਕੀਤਾ ਗਿਆ। ਤਾਂ ਲਾਹੌਰ ਦਰਬਾਰ ਦੀਆਂ ਫੌਜਾਂ ਨੂੰ ਉਸ ਵੇਲੇ ਪੰਜਾਬ ਦੀ ਜਨਤਾ ਨੇ ਗੁਰੂ ਮਾਰੀਆਂ ਫੌਜਾਂ ਕਹਿਣਾ ਸ਼ੁਰੂ ਕਰ ਦਿੱਤਾ। ਬਾਬਾ ਵੀਰ ਸਿੰਘ ਤੇ ਉਹਨਾਂ ਦੇ ਜਾਨਸ਼ੀਨ ਬਾਬਾ ਖੁਦਾ ਸਿੰਘ ਤੇ ਫਿਰ ਬਾਬਾ ਮਹਾਰਾਜ ਸਿੰਘ ਹੋਏ ਨੇ। ਤੇ ਉਹਨਾਂ ਦੇ ਜੀਵਨ ਤੇ ਇਤਿਹਾਸ ਦੇ ਬਾਰੇ ਬੜੀ ਪੁਰਾਤਨ ਰਚਨਾ ਪੰਡਤ ਸ਼ੇਰ ਸਿੰਘ ਨੇ ਲਿਖੀ ਸੀ, ਜਿਸ ਦਾ ਨਾਂ ਸੀ ਉਸ ਗ੍ਰੰਥ ਦਾ ਸ੍ਰੀ ਬੀਰ ਮਿਰਗੇਸ ਗੁਰੂ ਬਿਲਾਸ ਦੇਵਾਤੁਰ, ਜਿਸ ਦੀਆਂ ਪੁਰਾਤਨ ਕਾਪੀਆਂ ਉਪਲਬਧ ਨਾ ਹੋਣ ਕਰਕੇ ਸੰਤ ਜਗਜੀਤ ਸਿੰਘ ਹਰਖੋਵਾਲ ਤੇ ਸੰਤ ਆਸ਼ਰਮ ਬਾਬਾ ਜਵਾਲਾ ਸਿੰਘ ਨਗਰ ਸੁਲਤਾਨਪੁਰ ਲੋਧੀ ਨੇ ਇਸ ਨੂੰ ਮੁੜ ਪ੍ਰਕਾਸ਼ਿਤ ਕਰਾਇਆ। ਇਸ ਸਰੋਤ ਦੀ ਵਰਤੋਂ ਦੇ ਵਿੱਚ ਸੀਨਾ ਬਸੀਨਾ ਜਿਹੜੀਆਂ ਪ੍ਰਚਲਿਤ ਕਥਾਵਾਂ ਜਾਣਕਾਰੀਆਂ ਮਿਲਦੀਆਂ ਨੇ, ਉਸ ਨੂੰ ਲੈ ਕੇ ਕੁਝ ਹੋਰ ਵਿਦਵਾਨਾਂ ਨੇ ਵੀ ਇਹਨਾਂ ਬਾਰੇ ਆਪਣੇ ਵੇਰਵੇ ਛਾਪੇ ਨੇ। ਸਿੱਖ ਇਤਿਹਾਸ ਦੇ ਵਿੱਚ ਉਹਨਾਂ ਦੀ ਦੇਣ ਖਾਸ ਕਰਕੇ ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਬਾਬਾ ਵੀਰ ਸਿੰਘ ਦੀ ਸ਼ਖਸੀਅਤ ਅਤੇ ਕੁਰਬਾਨੀ ਦੇ ਪ੍ਰਭਾਵ ਸੰਬੰਧੀ ਖੋਜ ਕਰਨ ਦੀ ਲੋੜ ਹੈ। ਉਹਨਾਂ ਦੇ ਜਾਨਸ਼ੀਨ ਬਾਬਾ ਖੁਦਾ ਸਿੰਘ ਪੰਜ ਸਾਲ ਨਜ਼ਰਬੰਦ ਰਹੇ ਤੇ ਬਾਬਾ ਵੀਰ ਸਿੰਘ ਨੌਰੰਗਾਬਾਦੀ ਦੇ ਡੇਰੇ ਨੂੰ ਜਾਂ ਉਹਨਾਂ ਦੇ ਪ੍ਰਬੰਧ ਨੂੰ ਅੱਗੋਂ ਭਾਈ ਮਹਾਰਾਜ ਸਿੰਘ ਨੇ ਸੰਭਾਲਿਆ, ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਫਰਜ਼ੰਦ ਦਲੀਪ ਸਿੰਘ ਨੂੰ ਵੀ ਅੰਗਰੇਜ਼ਾਂ ਤੋਂ ਛੁਡਾਉਣ ਦੀ ਕੋਸ਼ਿਸ਼ ਕੀਤੀ। ਇਸੇ ਸਿਲਸਿਲੇ 'ਚ ਭਾਈ ਮਹਾਰਾਜ ਸਿੰਘ ਨੂੰ ਵੀ ਜਲਾਵਤਨੀ ਕੱਟਣੀ ਪਈ।
ਤੇ ਜਿਸ ਕਰਕੇ ਭਾਈ ਮਹਾਰਾਜ ਸਿੰਘ ਜੰਗੇ ਆਜ਼ਾਦੀ ਦੇ, ਯਾਨੀ ਕਿ ਉੱਨੀ ਸੌ ਸੰਤਾਲੀ ਦੀ ਆਜ਼ਾਦੀ ਦੇ ਪਹਿਲੇ ਸ਼ਹੀਦ ਮੰਨੇ ਗਏ ਨੇ, ਕਿਉਂਕਿ ਉਹਨਾਂ ਉੱਤੇ ਭਾਰਤ ਸਰਕਾਰ ਨੇ ਬਹੁਤ ਵੱਡੀ, ਅੰਗਰੇਜ਼ ਸਰਕਾਰ ਨੇ ਬਹੁਤ ਵੱਡੀ ਇਨਾਮੀ ਰਾਸ਼ੀ ਰੱਖੀ ਸੀ ਤੇ ਉਹਨਾਂ ਨੂੰ ਭਾਰਤ ਦੀ ਸੰਸਦ ਨੇ ਵੀ ਮਾਨਤਾ ਦਿੱਤੀ ਹੈ ਜੰਗੇ ਆਜ਼ਾਦੀ ਦੇ ਪਹਿਲੇ ਸ਼ਹੀਦ ਵਜੋਂ ਭਾਈ ਮਹਾਰਾਜ ਸਿੰਘ ਨੂੰ, ਜੋ ਰੱਬੋਂ ਪਿੰਡ ਦੇ ਸਨ। ਤਾਲੁਕ ਇਹਨਾਂ ਦਾ ਟਿਵਾਣਾ ਭਾਈਚਾਰੇ ਨਾਲ ਵੀ ਜੁੜਦਾ ਮਹਾਰਾਜਾ ਭਾਈ ਮਹਾਰਾਜ ਸਿੰਘ ਦਾ। ਰੱਬੋਂ ਪਿੰਡ ਦੇ ਵਿੱਚ ਇਹਨਾਂ ਦਾ ਹਰ ਸਾਲ ਦਿਹਾੜਾ ਵੀ ਮਨਾਇਆ ਜਾਂਦਾ ਹੈ। ਜਾਣੀ ਉਹਨਾਂ ਦੇ ਜਿਹੜੇ ਆਗੂ ਕਹਿ ਲਈਏ, ਉਹ ਭਾਈ ਵੀਰ ਸਿੰਘ ਨੌਰੰਗਾਬਾਦੀ ਸੀ। ਉਸੇ ਡੇਰੇ ਦੇ ਵਿੱਚ ਭਾਈ ਮਹਾਰਾਜ ਸਿੰਘ ਨੇ ਮੁੱਢਲੀ ਸਿੱਖਿਆ ਦੀਖਿਆ ਲਈ ਸੀ। ਉਹ ਇਹਨਾਂ ਦੇ ਵਾਰਸ ਸਨ ਭਾਈ ਮਹਾਰਾਜ ਸਿੰਘ, ਜਿਹੜੇ ਜੰਗੇ ਆਜ਼ਾਦੀ ਦੇ ਪਹਿਲੇ ਸ਼ਹੀਦ ਬਣੇ। ਤੇ ਭਾਈ ਵੀਰ ਸਿੰਘ ਦਾ ਜਨਮ ਸਾਵਣ ਸੁਦੀ ਤੀਜ ਬਿਕਰਮੀ ਅਠਾਰਾਂ ਸੌ ਪੱਚੀ, ਯਾਨੀ ਕਿ ਜੁਲਾਈ ਸਤਾਰਾਂ ਸੌ ਅਠਾਹਠ ਦੇ ਵਿੱਚ ਹੋਇਆ ਸੀਗਾ ਤੇ ਨਗਰ ਸੀਗਾ ਗੱਗੂ ਬੁਆ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਭਾਈ ਸੇਵਾ ਸਿੰਘ ਤੇ ਮਾਤਾ ਧਰਮ ਕੌਰ ਦੇ ਘਰੇ। ਤੇ ਉਹਨਾਂ ਦੇ ਪਿਤਾ ਦੀ ਮੌਤ ਤੋਂ ਮਗਰੋਂ ਉਹਨਾਂ ਦੀ ਥਾਂ ਮਹਾਰਾਜਾ ਰਣਜੀਤ ਸਿੰਘ ਦੇ ਘਰ ਦੇ ਵਿੱਚ ਉਹ ਚਲੇ ਗਏ ਤੇ ਉਹਨਾਂ ਦੇ ਮਤਲਬ ਫੌਜ ਦੇ ਵਿੱਚ ਭਰਤੀ ਹੋ ਗਿਆ। ਤੇ ਪਿਸ਼ੌਰ ਵਾਲੇ ਭਾਈ ਤਾਰਾ ਨਗਰ ਦੇ ਪਠਾਣਾਂ ਨਾਲ ਹੋਈ ਲੜਾਈ ਦੇ ਵਿੱਚ ਉਹ ਵਿਰੋਧੀਆਂ ਦੇ ਘੇਰੇ ਦੇ ਵਿੱਚ ਆ ਗਏ ਤੇ ਜਿਸ ਦੌਰਾਨ ਭਾਈ ਵੀਰ ਸਿੰਘ ਹੋਰਾਂ ਦੀ, ਬਾਬਾ ਵੀਰ ਸਿੰਘ ਹੋਰਾਂ ਦੀ ਕਿਰਪਾਨ ਟੁੱਟ ਗਈ ਤੇ ਜਿਸ ਚਮਤਕਾਰੀ ਢੰਗ ਨਾਲ ਉਹ ਦੁਸ਼ਮਣ ਦੇ ਘੇਰੇ ਚੋਂ ਬਾਹਰ ਨਿਕਲ ਕੇ ਆਏ ਤਾਂ ਉਸ ਦੇ ਜੀਵਨ 'ਤੇ ਗਹਿਰਾ ਅਸਰ ਪਿਆ। ਉਹਨਾਂ ਨੇ ਫੌਜ ਦੀ ਨੌਕਰੀ ਛੱਡੀ, ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੀ ਨੌਕਰੀ ਛੱਡ ਕੇ ਉਹ ਭਗਤੀ ਮਾਰਗ 'ਤੇ ਆ ਗਏ। ਪਹਿਲਾਂ ਉਹਨਾਂ ਨੇ ਬਾਬਾ ਭਾਗ ਸਿੰਘ ਕੁਰੀ ਵਾਲਿਆਂ ਦੇ ਕੋਲ ਅਤੇ ਬਾਅਦ ਦੇ ਵਿੱਚ ਬਾਬਾ ਸਾਹਿਬ ਸਿੰਘ ਬੇਦੀ ਵਾਲਿਆਂ ਕੋਲ ਸੇਵਾ ਕੀਤੀ, ਜਿਸ ਦੀ ਪ੍ਰੇਰਨਾ ਦੇ ਨਾਲ ਉਹਨਾਂ ਨੇ ਨੌਰੰਗਾਬਾਦ, ਜੋ ਪਾਕਿਸਤਾਨ ਦਾ ਇਲਾਕਾ ਹੈ, ਉੱਥੇ ਗੁਰੂ ਕਾ ਲੰਗਰ ਚਲਾਇਆ, ਯਾਨੀ ਉੱਥੇ ਆਪਣਾ ਡੇਰਾ ਸਥਾਪਿਤ ਕੀਤਾ, ਰਹਿਣ ਲੱਗੇ। ਲਾਹੌਰ ਦਰਬਾਰ ਦੇ ਵਿੱਚ ਡੋਗਰਿਆਂ ਤੇ ਸੰਧਾਂ ਵਾਲੀਆਂ ਸਰਦਾਰਾਂ ਦੀ ਆਪਸੀ ਲੜਾਈ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਬਾਅਦ ਹੋਣ ਲੱਗੀ ਤੇ ਉਸ ਦੌਰਾਨ ਫਿਰ ਡੋਗਰਿਆਂ ਤੇ ਸੰਧਾਂ ਵਾਲੀਆਂ ਦੀ ਆਪਸੀ ਈਰਖਾ ਤੇ ਡੋਗਰਿਆਂ ਵੱਲੋਂ ਅੰਗਰੇਜ਼ਾਂ ਨਾਲ ਅੰਦਰ ਖਾਤੇ ਮਿਲ ਕੇ ਕਸ਼ਮੀਰ ਲੈ ਕੇ ਪੰਜਾਬ ਨੂੰ ਪੰਜਾਬ ਅੰਗਰੇਜ਼ਾਂ ਨੂੰ ਦੇਣ ਦੀਆਂ ਜੋ ਚਾਲਾਂ ਚੱਲ ਰਹੇ ਸਨ, ਤਾਂ ਵਜ਼ੀਰ ਹੀਰਾ ਸਿੰਘ ਦੀ ਹੁੱਲੜਬਾਜ਼ੀ ਤੋਂ ਤੰਗ ਆ ਕੇ ਸੰਧੇ ਵਾਲੀ ਸਰਦਾਰ ਅਵਤਾ ਆਤਰ ਸਿੰਘ, ਅਜੀਤ ਸਿੰਘ, ਕੰਵਰ ਕਸ਼ਮੀਰਾ ਸਿੰਘ, ਪਿਸ਼ੌਰਾ ਸਿੰਘ, ਜਵਾਹਰ ਸਿੰਘ ਜੋ ਹਰੀ ਸਿੰਘ ਨਲੂਏ ਦਾ ਪੁੱਤਰ ਸੀ, ਉਹਨਾਂ ਨੇ ਬਾਬਾ ਵੀਰ ਸਿੰਘ ਦੇ ਕੋਲ ਆ ਕੇ ਸ਼ਰਨ ਲਈ। ਆਤਰ ਸਿੰਘ ਵਗੈਰਾ ਨੂੰ ਲਾਹੌਰ ਦਰਬਾਰ ਦੇ ਹਵਾਲੇ ਕਰਨ ਦੇ ਬਹਾਨੇ ਫਿਰ ਬਾਬਾ ਵੀਰ ਸਿੰਘ ਨੂੰ ਪ੍ਰਚਾਰ ਦੇ ਦੌਰਾਨ ਡੇਰਾ ਮੁੱਠਿਆਂ ਵਾਲੀ ਦੇ ਵਿਖੇ ਛੱਬੀ ਵਿਸਾਖ ਨੂੰ ਡੋਗਰਿਆਂ ਦੀ ਜਾਂ ਮਹਾਰਾਜਾ ਰਣਜੀਤ ਸਿੰਘ ਦੀ ਬਾਕੀ ਬਚਦੀ ਫੌਜ ਨੇ ਘੇਰਾ ਪਾ ਲਿਆ ਕਿ ਇਹ ਜਿਹੜਾ ਸਾਡਾ ਬਾਗੀ ਹੈ ਆਤਰ ਸਿੰਘ, ਕਿਉਂਕਿ ਇਹ ਸਾਰੇ ਲੋਕ ਜਿਨ੍ਹਾਂ ਦੇ ਵਿੱਚ ਬਾਗੀਆਂ ਦੇ ਵਿੱਚ ਤੁਸੀਂ ਵੇਖੋ ਕਿ ਹਰੀ ਸਿੰਘ ਨਲੂਆ ਦਾ ਪੁੱਤਰ ਜਵਾਹਰ ਸਿੰਘ ਵੀ ਸੀ, ਕਿਉਂਕਿ ਇਹ ਲਾਹੌਰ ਦਰਬਾਰ 'ਚੋਂ ਆ ਕੇ ਫਿਰ ਬਾਬਾ ਵੀਰ ਸਿੰਘ, ਕਿਉਂਕਿ ਸਿੱਖਾਂ ਦੇ ਉਸ ਵਕਤ ਧਾਰਮਿਕ ਆਗੂ ਸਨ, ਉਹਨਾਂ ਦੀ ਸ਼ਰਨ ਦੇ ਵਿੱਚ ਉਹਨਾਂ ਦੇ ਡੇਰੇ ਆ ਗਏ।
ਇਸ ਦੌਰਾਨ ਬਾਬਾ ਵੀਰ ਸਿੰਘ ਪ੍ਰਚਾਰ ਕਰਨ ਦੇ ਲਈ ਡੇਰਾ ਮੁੱਠਿਆਂ ਵਾਲੀ ਵਿਖੇ ਜਦੋਂ ਛੱਬੀ ਵਿਸਾਖ ਨੂੰ ਮੌਜੂਦ ਸਨ, ਤਾਂ ਇਹਨਾਂ ਡੋਗਰਿਆਂ ਦੀਆਂ ਜਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਬਾਕੀ ਬਚਦੀਆਂ ਫੌਜਾਂ ਨੇ ਇਹਨਾਂ ਨੂੰ ਘੇਰਾ ਪਾ ਲਿਆ। ਬਾਬਾ ਵੀਰ ਸਿੰਘ ਕੋਲ ਯੋਧਿਆਂ ਦੇ ਹਥਿਆਰਾਂ ਦੀ ਕੋਈ ਘਾਟ ਨਹੀਂ ਸੀ। ਉਹਨਾਂ ਦੇ ਕੋਲ ਘੋੜਸਵਾਰਾਂ ਸਮੇਤ ਉਸ ਵਕਤ ਛੱਬੀ ਹਜ਼ਾਰ ਦੇ ਕਰੀਬ ਤਿਆਰ ਬਰ ਤਿਆਰ ਸਿੰਘ ਸਨ, ਜੋ ਉਹਨਾਂ ਦੇ ਫਾਲੋਅਰ ਸਨ। ਪਰ ਬਾਬਾ ਵੀਰ ਸਿੰਘ ਨੇ ਫੈਸਲਾ ਕੀਤਾ ਕਿ ਸ਼ਰਨ ਦੇ ਵਿੱਚ ਆਏ ਦੀ ਰਾਖੀ ਕਰਨੀ ਹੈ, ਤੇ ਉਹਨਾਂ ਦੇ ਉੱਤੇ ਅਟੈਕ ਕਰਨ ਵਾਲੇ ਜਿਹੜੇ ਲਾਹੌਰ ਦਰਬਾਰ ਸੀਗਾ ਮਹਾਰਾਜਾ ਰਣਜੀਤ ਸਿੰਘ ਦਾ, ਜਿਹਦੀ ਅਗਵਾਈ ਉਦੋਂ ਡੋਗਰਿਆਂ ਕੋਲ ਸੀ ਜਾਂ ਸੰਧਾਂ ਵਾਲਿਆਂ ਕੋਲ ਸੀ, ਕਿ ਆਪਾਂ ਉਹਨਾਂ ਨਾਲ ਲੜਨਾ ਨਹੀਂ ਹੈ ਤੇ ਭਰਾ ਮਾਰੂ ਜੰਗ ਨਹੀਂ ਕਰਨੀ। ਸੋ ਬਾਬਾ ਵੀਰ ਸਿੰਘ ਦੇ ਹੁਕਮਾਂ ਦੇ ਅਨੁਸਾਰ ਦੀਵਾਨ ਸਜਾਇਆ ਗਿਆ। ਸਾਰੀ ਰਾਤ ਭਜਨ ਬੰਦਗੀ ਹੁੰਦੀ ਰਹੀ। ਤੜਕਸਾਰ ਫਿਰ ਇਹਨਾਂ ਡੋਗਰਿਆਂ ਨੇ ਜਾਂ ਸੰਧਾਂ ਵਾਲੀ ਸਰਦਾਰਾਂ ਨੇ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੇ ਕਹਿ ਲਈਏ ਜੇ, ਉਹਨਾਂ ਨੇ ਫਿਰ ਹਮਲਾ ਕਰ ਦਿੱਤਾ ਤੋਪਾਂ ਦੇ ਨਾਲ। ਅਠਾਰਾਂ ਗੋਲੀਆਂ ਤੇ ਤੋਪਾਂ ਦੇ ਗੋਲੇ ਕਾਰਨ ਉਹ ਸ਼ਾਂਤਮਈ ਰਹਿੰਦੇ ਹੋਏ ਸ਼ਹੀਦੀ ਪਾ ਗਏ। ਉਹਨਾਂ ਦੀ ਸ਼ਹੀਦੀ ਵੇਲੇ ਦੇ ਵਸਤਰ ਤੇ ਸ਼ਸਤਰ ਅੱਜ ਵੀ ਗੁਰਦੁਆਰਾ ਦਮਦਮਾ ਸਾਹਿਬ ਢੱਠਾ ਪੁਰਾਣਾ ਸੁਲਤਾਨਪੁਰ ਲੋਧੀ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਪਏ ਨੇ। ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਦਮਦਮਾ ਸਾਹਿਬ ਢੱਠਾ ਤੋਂ ਇਲਾਵਾ ਨੌਰੰਗਾਬਾਦ, ਗੁੱਗੂਬੂਆਂ, ਮੁੱਠਿਆਂ ਵਾਲੀ, ਰਤੋਕੀ ਤੇ ਹੋਰ ਸੈਂਕੜੇ ਸਥਾਨਾਂ ਤੇ ਸ਼ਹੀਦੀ ਜੋੜ ਮੇਲੇ ਲੱਗਦੇ ਨੇ, ਜਿਨ੍ਹਾਂ ਦਾ ਦਿਹਾੜਾ ਨੌ ਮਈ ਨੂੰ ਮਨਾਇਆ ਗਿਆ। ਇਹ ਹੈ ਬਾਬਾ ਵੀਰ ਸਿੰਘ ਹੋਰਾਂ ਦੀ ਜੀਵਨ ਗਾਥਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਪਈ ਫੁੱਟ ਤੋਂ ਬਾਅਦ ਸਿੱਖਾਂ ਦੇ ਵਿੱਚ ਆਪਸੀ ਤੌਰ ਤੇ ਕਿਵੇਂ ਭਰਾ ਮਾਰੂ ਜੰਗ ਸ਼ੁਰੂ ਹੋਈ। ਤੇ ਫਿਰ ਇਸੇ ਬਾਬਾ ਵੀਰ ਸਿੰਘ ਦੇ ਜਿਹੜੇ ਅਗਲੇ ਫਾਲੋਅਰ ਸੀ, ਇਹਨਾਂ ਦੇ ਚੇਲੇ ਸੀ ਬਾਬਾ ਖੁਦਾ ਸਿੰਘ ਤੇ ਫਿਰ ਭਾਈ ਮਹਾਰਾਜ ਸਿੰਘ, ਉਹਨਾਂ ਨੇ ਕਿਵੇਂ ਸਿੱਖ ਰਾਜ ਹਾਸਲ ਕਰਨ ਲਈ ਜਾਂ ਅੰਗਰੇਜ਼ਾਂ ਦੇ ਨਾਲ ਲੜਨ ਦੇ ਲਈ ਜਿਹੜੀ ਲੜਾਈ ਖਾਸ ਕਰਕੇ ਭਾਈ ਮਹਾਰਾਜ ਸਿੰਘ ਨੇ ਵਿੱਢੀ, ਉਹ ਪਹਿਲੇ ਆਜ਼ਾਦੀ ਸੰਗਰਾਮੀ ਨੇ ਇਸ ਆਜ਼ਾਦੀ ਦੀ ਲਹਿਰ ਦੇ। ਇਹ ਸੀ ਬਾਬਾ ਵੀਰ ਸਿੰਘ ਨੌਰੰਗਾਬਾਦੀ ਬਾਰੇ ਜਾਣਕਾਰੀਆਂ ਕਿ ਆਪਸੀ ਫੁੱਟ ਦੇ ਕਿਵੇਂ ਸਿੱਖਾਂ ਦਾ ਸਮੇਂ-ਸਮੇਂ ਘਾਣ ਕੀਤਾ, ਇਹ ਭਰਾ ਮਾਰੂ ਜੰਗ ਸਿੱਖ ਇਤਿਹਾਸ ਦੇ ਵਿੱਚ ਕਿਵੇਂ ਚੱਲਦੀ ਰਹੀ।